ਹਾਂਜੀ, ਅੱਜ ਅਸੀਂ ਆਏ ਹਾਂ ਇੱਕ ਪਰਿਵਾਰ ਕੋਲ ਤੇ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਤੇ ਤੁਹਾਨੂੰ ਦੱਸਦੇ ਹਾਂ ਇਸ ਘਰ ਦੇ, ਇਸ ਪਰਿਵਾਰ ਦੇ ਹਾਲਾਤ ਜੋ ਅੱਜ ਕੀ ਬਣੇ ਹੋਏ ਨੇ। ਕਿਸੇ ਟਾਈਮ ਦੇ ਵਿੱਚ ਇਹ ਬਹੁਤ ਸਾਰਾ ਕੰਮ ਵੀ ਕਰਦੇ ਸੀ ਤੇ ਆਪਦੀ ਰੋਟੀ ਰੱਜ ਕੇ ਖਾਂਦੇ ਸੀ ਕੰਮ ਕਰਕੇ, ਤੇ ਕਿਸੇ ਪ੍ਰੋਬਲਮਾਂ ਕਰਕੇ ਇਹਨਾਂ ਦੇ ਅੱਜ ਜਿਹੜੀਆਂ ਦਿੱਕਤਾਂ ਪੈ ਰਹੀਆਂ ਨੇ, ਉਹ ਆਪਾਂ ਗੱਲਬਾਤ ਕਰਦੇ ਹਾਂ ਆਂਟੀ ਦੇ ਨਾਲ। ਅਸੀਂ ਖੜ੍ਹੇ ਹਾਂ ਪਿੰਡ Akkanwali, ਜ਼ਿਲ੍ਹਾ ਮਾਨਸਾ, ਤੇ ਅਸੀਂ ਖੜ੍ਹੇ ਹਾਂ ਹਾਕਮ ਸਿੰਘ ਦੇ ਘਰੇ ਤੇ ਪਿੰਡ Akkanwali ਦੇ ਵਿੱਚ। ਤੇ ਇਹ ਉਹ ਵੀਰ ਨੇ ਜਿਹਨੂੰ ਪ੍ਰੋਬਲਮ ਆ, ਤੇ ਇਹ ਆਂਟੀ ਜੀ ਆ ਤੇ ਜਿਹੜੇ ਇਹਨਾਂ ਦੀ ਦੇਖਭਾਲ ਕਰਦੇ ਨੇ ਇਹਨਾਂ ਦੀ ਵਾਈਫ ਜੀ ਨੇ, ਦੋਨੇ ਜੀ ਨੇ। ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਪ੍ਰੋਬਲਮ ਹੋਈ ਹੈ। ਹਾਂਜੀ ਆਂਟੀ, ਕੀ ਪ੍ਰੋਬਲਮ ਹੋਈ ਹੈ ਜੀ?
ਪੁੱਤ, ਬੁਖਾਰ ਚੜ੍ਹ ਜਾਂਦਾ ਹੈ।
ਹਾਂਜੀ।
ਚਿਕਨਗੁਨੀਆ ਹੋਇਆ ਸੀ ਬਸ ਉਸੇ ਦੀ, ਪਤਾ ਨਹੀਂ ਕੀ ਬਣ ਗਿਆ ਕੀ ਨਹੀਂ।
ਹਾਂਜੀ।
ਮੈਂ ਤਾਂ ਸਾਰੀਆਂ ਟੂਮਾਂ ਵੀ ਵੇਚਤੀਆਂ।
ਹਾਂਜੀ।
ਤੇ ਦਾਣਾ ਫੱਕਾ ਵੀ ਵੇਚਤਾ ਸਾਰਾ ਜਾਂ।
ਹਾਂਜੀ।
ਪਿੰਡ ਚ ਲਿਆਉਂਦੀ ਆ, ਉਹ ਵੀ ਇਹ ਤੇ ਲਾਈ ਜਾਂਦੀ।
ਠੀਕ ਹੈ ਜੀ।
ਹਾਂ, ਮੇਰੇ ਕੋਲ ਕੋਈ ਨਹੀਂ ਹੁਣ ਕੁਛ ਰਿਹਾ ਪੁੱਤ, ਮੇਰੇ ਕੋਲ ਅੱਗਾ ਪਿੱਛੇ ਮੇਰਾ ਕੋਈ ਨਹੀਂ ਹੈਗਾ।
ਹਾਂਜੀ, ਤੇ ਜਿਹੜੇ ਵੀਡੀਓ ਦੇਖ ਰਹੇ ਨੇ ਵੀਰ, ਤੁਸੀਂ ਉਹਨਾਂ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਆਹੀ ਮੰਗ ਕਰਦੇ ਹਾਂ ਪੁੱਤ ਵੀ ਸਾਡੀ ਹੈਲਪ ਹੋ ਜੇ।
ਠੀਕ ਹੈ ਜੀ।
ਇਹਦਾ ਇਲਾਜ ਹੋ ਜੇ ਇਹਦਾ।
ਠੀਕ ਹੈ ਜੀ।
ਹਾਂ ਜੀ।
ਤੇ ਹਾਂਜੀ, ਤੁਸੀਂ ਹਾਲਾਤ ਆ ਜਿਹੜੇ ਸੁਣ ਚੁੱਕੇ ਹੋ, ਤੇ ਇਹ ਵੀਰ ਤੋਂ ਨਾ ਉੱਠਿਆ ਜਾਂਦਾ ਤੇ ਨਾ ਹੀ ਬੈਠਿਆ ਜਾਂਦਾ, ਨਾ ਹੀ ਬਾਹਲਾ ਟਾਈਮ ਲੰਬਾ ਸਮਾਂ ਪਿਆ ਜਾਂਦਾ, ਤੇ ਕਿਉਂਕਿ ਇਹਨੂੰ ਬੁਖਾਰ ਵੀ ਲੰਬੇ ਸਮੇਂ ਤੋਂ ਚੜ੍ਹ ਰਿਹਾ, ਚਿਕਨਗੁਨੀਆ ਹੋਇਆ ਸੀ। ਚੰਗਾ ਭਲਾ ਵਧੀਆ ਕੰਮ ਕਰਦਾ ਸੀ। ਪਰਿਵਾਰ ਦੇ ਇਹਨਾਂ ਦੇ ਜਿਹੜੇ ਘਰ ਦੇ ਨੇ, ਉਹ ਪਿੰਡ ਦੇ ਵਿੱਚ ਸਵੇਰੇ ਕੰਮ ਕਰਨ ਜਾਂਦੇ ਆ, ਕੰਮ ਕਰਕੇ ਆਉਂਦੇ ਨੇ। ਜਿੰਨਾ ਕੁ ਕੰਮ ਕਰਦੇ ਸੀ ਉਹਨਾਂ ਤੋਂ ਫੜ ਫੜ ਪੈਸੇ ਇਹਨਾਂ 'ਤੇ ਲਾਈ ਜਾਂਦੇ ਨੇ। ਤੇ ਜਿਹੜੀ ਕਹਿੰਦੇ ਵੀ ਕਣਕ ਸੀ ਉਹ ਵੀ ਵੇਚਤੀ, ਟੂਮਾਂ ਵੀ ਵੇਚਤੀਆਂ, ਤੇ ਜਿਹੜਾ ਇਹ ਘਰ ਪਾਇਆ ਸੀ ਇਹ ਵੀ ਅੱਧ ਵਿਚਾਲੇ ਜੇ ਖੜ੍ਹਿਆ ਗਾ, ਤੇ ਜਿੰਨਾ ਕੁ ਸਰਕਾਰੀ ਆਇਆ ਸੀਗਾ ਇਹ ਸਰਕਾਰ ਦੀ ਹੈਲਪ ਨਾਲ ਪਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਦੋਨੇ ਜੀ ਨੇ, ਤੇ ਇਹ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਜਿਹੜਾ ਅਕਾਊਂਟ ਸਕਰੀਨ ਦੇ ਉੱਤੇ ਚੱਲ ਰਿਹਾ, ਇਸ ਦੇ ਵਿੱਚ ਤੁਸੀਂ ਇਹਨਾਂ ਨਾਲ ਜਿੰਨੀ ਵੀ ਸਰਦਾ ਗੀ ਸੇਵਾ ਕਰੋ। ਤੇ ਬਾਕੀ ਸਿਰੇ ਇਹਨਾਂ ਦਾ ਨੰਬਰ ਵੀ ਦੇਵਾਂਗੇ ਅਸੀਂ, ਤੁਸੀਂ ਇਹਨਾਂ ਦੇ ਨੰਬਰ ਦੇ ਉੱਪਰ ਜ਼ਰੂਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।